ਸਵੇਰੇ ਵਾਹਦੇ ਆਣ ਕੇ ਮੈਂ ਵੀ ਸਵੇਰੇ ਮੇਰਾ ਟਾਈਮ ਨਾ ਹੋਇਆ ਤੇ ਮੁੜ ਕੇ ਫੇਰ ਵੇਖੇਂਗਾ ਤਾਂ ਤਾਂ ਜੇ ਵਗਾਉਣੀ ਤਾਂ ਭਰਾਵਾ ਵਗਾ ਲਾ। ਹੁਣ ਉਹਦੀ ਵੇਟ ਕਰਨਾ, ਕਹਿੰਦਾ ਆਉਣਾ ਵਾ, ਜੇ ਆ ਗਿਆ ਤੇ ਠੀਕ ਆ, ਨਾ ਆਇਆ ਤੇ ਫਿਰ ਆਪਾਂ ਨੂੰ ਵਾਪਸ ਜਾਣਾ ਪੈਣਾ ਘਰੇ। ਆਪਾਂ ਖੜੇ ਆ ਇੱਥੇ ਬਾਈਪਾਸ ਤੇ, ਬਾਈਪਾਸ ਤੇ ਖੜੇ ਆ ਆਪਾਂ। ਬਾਈਪਾਸ ਬਹੁਤ ਵਗਦਾ ਏ ਇਹ ਮੋਗੇ ਤੋਂ ਫਿਰੋਜ਼ਪੁਰ, ਜੀਰਾ, ਫਰੀਦਕੋਟ, ਬਠਿੰਡਾ, ਸਾਰਾ ਦੋ ਤੋਂ ਅਬੋਹਰ ਤੋਂ ਆਉਂਦਾ ਸਿੱਧਾ ਇਹ ਅੰਮ੍ਰਿਤਸਰ ਵਾਲਾ ਬਾਈਪਾਸ ਹੈ। ਬਹੁਤ ਵਗਦਾ ਏ ਉਹ ਬਾਈਪਾਸ। ਆਪਣੇ ਪਿੰਡ ਦੇ ਵਿੱਚ ਹੀ ਨਿਕਲਿਆ, ਅੱਧਾ ਪਿੰਡ ਆਪਣਾ ਇੱਧਰਲੀ ਸਾਈਡ, ਅੱਧਾ ਪਿੰਡ ਆਪਣਾ ਇੱਧਰਲੀ ਸਾਈਡ। ਬਾਈਪਾਸ ਤੇ ਖੜੇ ਆ, ਬਾਈਪਾਸ ਦੇ ਉੱਪਰ ਹੀ ਸਕੂਲ ਆ। ਆ ਜੂਗਾ ਤੇ ਠੀਕ ਆ, ਨਾ ਆ ਜੂਗਾ ਤੇ ਘਰ ਨੂੰ ਚੱਲ ਜਾਂਗੇ, ਹੋਰ ਕੀ ਆ। ਪਰ ਬੰਦਿਆਂ ਨੂੰ ਨਾ ਏਦਾਂ ਚਾਹੀਦਾ ਨਹੀਂ, ਲਾਰਾ ਨਹੀਂ ਲਾਉਣਾ ਚਾਹੀਦਾ। ਜੇ ਤੂੰ ਪੈਲੀ ਵਗਾਉਣੀ ਆ, ਤੂੰ ਮੈਨੂੰ ਸ਼ਾਮਾਂ ਦੀ ਹਾਂ ਕੀਤੀ ਆ ਤਾਂ ਤੂੰ ਸਿੱਧਾ ਦੱਸ ਦੇ ਵੀ ਨਹੀਂ ਭਾਜੀ ਮੈਂ ਨਹੀਂ ਵਗਾਉਣੀ ਆ। ਮੈਂ ਏਡੀ ਦੂਰੋਂ ਮੈਂ ਆਇਆ ਤੇਲ ਫੂਕ ਕੇ। ਪਤਾ ਨਹੀਂ ਲੋਕਾਂ ਦੇ ਨਾ, ਲੋਕਾਂ ਦੀ ਜ਼ਬਾਨ ਨਹੀਂ ਰਹਿ ਗਈ। ਇਹ ਨਹੀਂ ਮੈਨੂੰ ਵੀ ਅਗਲੇ ਦਾ ਨੁਕਸਾਨ ਹੁੰਦਾ। ਕਦੇ ਮੇਰਾ ਦਿਲ ਕਰਦਾ ਮੈਂ ਘਰੇ ਜਾਵਾਂ, ਆਰਾਮ ਨਾਲ ਬਹਾਵਾਂ ਹੀ ਨਾ। ਏਦਾਂ ਦੇ ਲੋਕੀ। ਬਾਕੀ ਚਲੋ ਵੇਟ ਕਰਦੇ ਆ ਹੋਰ ਅੱਧਾ ਘੰਟਾ, ਨਹੀਂ ਤਾਂ ਫਿਰ ਵਾਪਸ ਚੱਲ ਜਾਣਾ ਆਪਾਂ ਘਰ ਨੂੰ। ਕਰੋ ਚੈੱਕ ਮੇਰੇ ਵੀਰ, ਸੌ ਦੀ ਸਪੀਡ ਤੋਂ ਥੱਲੇ ਗੱਡੀ ਕੋਈ ਨਹੀਂ ਆਉਂਦੀ ਇੱਥੇ। ਗੋਲੀ ਹੋਈਆਂ ਹੋਈਆਂ, ਗੋਲੀ ਹੋਈਆਂ। ਬਹਿ ਜਾ ਬਹਿ ਜਾ ਕਰਾਈ ਜਾਂਦੀਆਂ ਤੇ ਬਹਿ ਜਾ ਬਹਿ ਜਾ। ਗਰਮੀ ਵੀ ਬਹੁਤ ਆ, ਗਰਮੀ ਵੀ ਬਹਿ ਜਾ ਬਹਿ ਜਾ ਕਰਾਈ ਜਾਂਦੀ ਆ, ਸਾਰਾ ਕੁਝ ਹੀ ਬਹਿ ਜਾ ਬਹਿ ਜਾ ਕਰਾਈ ਜਾਂਦਾ ਵਾ। ਹੋ ਵਾਹਿਗੁਰੂ ਮਾਲਕਾ। ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ ਸਭ? ਸਵੇਰੇ ਆ ਗਿਆ ਸੋਮਵਾਰ, ਸਵੇਰੇ ਆਪਾਂ ਕਟਰ ਤੇ ਪੇਂਟ ਹੋ ਗਿਆ, ਹੁਣ ਪਲੈਂਡਰ ਖੜਨਾ, ਪਲੈਂਡਰ ਕਰਨ ਵਾਲਾ ਪੇਂਟ ਉਹੀ ਕਰਾਉਣਾ।
ਬਾਅਦ ਮੋਟਰ ਦਾ ਗੇੜਾ ਮਾਰਿਆ ਬੜੇ ਦਿਨਾਂ ਬਾਅਦ। ਪਾਣੀ ਪੀਣੇ ਦੀ ਲੋੜ ਨਹੀਂ ਗੀ ਹੁਣ ਝੋਨੇ ਨੂੰ, ਗੇੜਾ ਕੀ ਮਾਰਨਾ ਹੁੰਦਾ, ਝੋਨੇ ਵੈਸੇ ਭਾਰੇ ਆ, ਖਾਦ ਦੀ ਲੋੜ ਨਹੀਂ, ਪਾਣੀ ਦੀ ਲੋੜ ਨਹੀਂ। ਚਲੋ ਇੰਨਾ ਵੀ ਆ ਦੋ ਤਿੰਨ ਦਿਨ ਧੁੱਪਾਂ ਲੱਗ ਗਈਆਂ ਨਾ, ਉਹਦੇ ਨਾਲ ਝੋਨਾ ਥੋੜ੍ਹਾ ਜਿਹਾ ਪੈਰਾਂ ਸਿਰ ਹੋ ਗਿਆ, ਪਾਣੀ ਸੁੱਕ ਗਿਆ। ਚਲੋ ਮਾਲਕ ਨੇ ਥੋੜ੍ਹਾ ਜਿਹਾ ਕੀਤਾ। ਹੁਣ ਅੱਜ ਰਾਤ ਤੋਂ ਫੇਰ ਮੀਂਹ ਦੱਸਣ ਦੇ ਆ ਤਿੰਨ ਚਾਰ ਦਿਨ ਲਗਾਤਾਰ ਹੀ। ਤੇ ਚਲੋ ਜੋ ਮਾਲਕ ਨੂੰ ਮਨਜ਼ੂਰ ਆ। ਬਾਕੀ ਝੋਨੇ ਠੀਕ ਆ, ਝੋਨੇ ਸੋਹਣੇ ਆ। ਆ ਵੀਰ ਹੁਣਾਂ ਦੀ ਮਕਈ ਹੀ ਲਾਗੇ, ਇਹਨਾਂ ਕੋਲ ਵਿਚਾਰਿਆਂ ਕੋਲ ਮੀਂਹ ਨੇ ਇਹ ਵੀ ਨਹੀਂ ਵੱਢਣ ਦਿੰਦਾ। ਚਲੋ ਇੰਨਾ ਟਾਈਮ ਮਿਲ ਗਿਆ ਉਹਨਾਂ ਨੂੰ, ਤਿੰਨ ਚਾਰ ਦਿਨ, ਸੱਤ ਅੱਠ ਕਿੱਲੇ ਸੀਗੇ, ਚਲੋ ਮਕਈ ਵੱਢੀ ਗਈ, ਇਹ ਵੀ ਟੈਨਸ਼ਨ ਫਰੀ ਹੋਈ। ਬਾਕੀ ਮਹਾਰਾਜ ਸੁੱਖ ਰੱਖੇ ਯਾਰ ਕਿ ਝੋਨੇ ਚਲੋ ਸਾਰਿਆਂ ਦੇ ਵਧੀਆ, ਸਾਰਿਆਂ ਨੂੰ ਆਸਾਂ ਹੁੰਦੀਆਂ, ਇਹਨਾਂ ਦੇ ਹੀ ਆਸਾਂ। ਮਹਾਰਾਜ ਫਸਲ ਸਭ ਦੀ ਸੋਹਣੀ ਸੋਹਣੀ ਹੋਵੇ, ਮਾਲਕ ਚੜ੍ਹਦੀ ਕਲਾ 'ਚ ਰੱਖੇ ਹਰ ਇੱਕ ਨੂੰ। ਆੜੇ ਬੂਟੇ ਵਿੱਚ ਮਾੜੇ ਮੋਟੇ ਆ, ਟਾਵੇਂ ਟੂਵੇਂ ਦੇ ਬੂਟੇ ਆ, ਇਹ ਕਿਸੇ ਦਿਨ ਕੱਢ ਕੇ ਨਾ ਸਮਾਂ ਨਾਲ ਲਿਆ ਕੇ ਬੰਦੇ ਦੋ ਦਿਹਾੜੀ ਤੇ ਕੰਮ ਆ ਤੇ ਆਪਣਾ ਭੱਜ ਗਿਆ ਜਿਹੜਾ ਰਹਿੰਦਾ ਸੀ ਪੱਕਾ, ਉਹ ਤੇ ਕੰਜਰ ਦੇ ਗਿਆ ਜਵਾਬ, ਪੈਸੇ ਲੈ ਗਿਆ, ਪੈਸੇ ਲੈ ਗਿਆ ਆਪਣੇ ਕੋਲ ਤੀਹ ਪੈਂਤੀ ਹਜ਼ਾਰ ਰੁਪਈਆ ਵੱਧ। ਏਦਾਂ ਦੇ ਬੰਦੇ ਬੰਦਿਆਂ ਦੀਆਂ ਜ਼ਬਾਨਾਂ ਨਹੀਂ ਰਹਿ ਗਈਆਂ ਮਹਾਰਾਜ। ਪੈਸੇ ਲੈ ਗਿਆ ਤੇ ਹੁਣ ਕਹਿੰਦਾ ਵੀ ਮੇਰੇ ਕੋਲ ਲੈ ਲਓ ਪੈਸੇ ਜਿੱਦਾਂ ਲੈਣੇ। ਪੈਸੇ ਤੇ ਚਲੋ ਕੋਈ ਨਾ ਕਢਾਵਾਂਗੇ, ਪਰ ਬੰਦੇ ਦੀ ਜ਼ਬਾਨ ਨਹੀਂ ਕੋਈ, ਕਿਸੇ ਦੀ ਜ਼ਬਾਨ ਨਹੀਂ ਰਹਿ ਗਈ। ਦੁਨੀਆ ਦਾ ਸਿਸਟਮ ਹੀ ਇੱਦਾਂ ਦਾ ਹੋ ਗਿਆ। ਆਹ ਖਲੋਤਾ ਝੋਟਾ ਕਰਮਾਂ ਵਾਲਾ, ਕਰੋ ਚੈੱਕ ਮੇਰੇ ਭਰਾ। ਮੌਸਮ ਬਹੁਤ ਸੋਹਣਾ ਬਣਿਆ, ਹਵਾ ਵਗਣ ਡਈ ਆ, ਮੌਸਮ ਠੰਡਾ ਮੌਸਮ। ਸਾਰੀ ਦਿਹਾੜੀ ਮਾਲਕ ਗਰਮੀ ਚੰਗਾੜੇ ਕਰ ਸਕਦਾ। ਚਲੋ ਕੱਲ੍ਹ ਤੋਂ ਤਾਂ ਅਗਲੇ ਵੀ ਬੜੀ ਗਰਮੀ ਸੀ, ਪਰ ਅੱਜ ਮਾਲਕ ਨੇ ਇਹ ਵੀ ਚਲੋ ਸਭ ਦੀ ਸੁਣੀ ਆ। ਮੌਸਮ ਅੱਜ ਅੱਜ ਵਧੀਆ, ਬਹੁਤ ਸੋਹਣਾ ਮੌਸਮ ਅੱਜ, ਠੰਡਾ ਠਾਰ ਮੌਸਮ ਅੱਜ। ਕਰੋ ਚੈੱਕ ਮੇਰੇ ਭਰਾ, ਬਹੁਤ ਸੋਹਣੇ ਝੋਨੇ, ਦਿਲ ਖੁਸ਼ ਹੋ ਜਾਂਦਾ ਵੇਖ ਕੇ ਫਸਲ। ਜੱਟ ਨੂੰ ਫਸਲ ਦੇ ਆਸਾਂ ਹੁੰਦੀਆਂ ਹਰ ਇੱਕ ਨੂੰ। ਤੇ ਚਲੋ ਫਸਲ ਬਾੜੀ ਸੋਹਣੀ ਹੋਵੇ ਤਾਂ ਜੱਟ ਵੀ ਛਾਲਾਂ ਮਾਰਦਾ। ਇਹਦੇ ਸਿਰ ਤੇ ਸਾਰਿਆਂ ਦਾ ਕੰਮ ਕਾਰ ਚੱਲਦਾ। ਕੋਈ ਵੀ ਆ, ਕੋਈ ਕੋਈ ਵੀ ਵੀਰ ਭਰਾ ਜਿਹਦਾ ਵੀ ਦੁਕਾਨਦਾਰ ਜਿੰਨੇ ਵੀ ਖੋਲ੍ਹੀ ਆ, ਜੇ ਬਾਹਰੋਂ ਪੈਸਾ ਫਸਲ ਦਾ ਕੋਈ ਮਾਰਕੀਟ 'ਚ ਜਾਊਗਾ ਤੇ ਗਾੜੀ ਕੋਈ ਸਰਕਲ ਘੁੰਮੂਗਾ ਕਿਸੇ ਦਾ। ਹਰ ਇੱਕ ਨੂੰ ਆਸਾਂ ਉਮੀਦਾਂ ਹੁੰਦੀਆਂ। ਮਹਾਰਾਜ ਸਭ ਨੂੰ ਖਾਣੀ ਹੰਢਾਉਣੀ ਬਖਸ਼ੇ ਪਰਮਾਤਮਾ, ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਫਸਲਵਾੜੀ ਸੋਹਣੀ ਹੋਵੇ ਤੇ ਦਿਲ ਖੁਸ਼ ਰਹਿੰਦਾ ਬੰਦੇ ਦਾ। ਫਸਲਵਾੜੀ ਨਹੀਂ ਸੋਹਣੀ ਤੇ ਫਿਰ ਮਿਹਨਤ ਕੀਤੀ ਆ, ਚਲੋ ਚਲੋ ਮਿਹਨਤ ਨੂੰ ਮਾਲਕ ਹਰ ਇੱਕ ਨੂੰ ਭਾਗ ਲਾਵੇ। ਫਸਲ ਸੋਹਣੀ ਆ, ਇੰਨਾ ਬੜਾ। ਝੋਨਾ ਨੂੰ ਖਾਦ ਪੈ ਗਈ, ਸਮੇਂ ਤੋਂ ਲੰਘ ਗਈ। ਬੰਦਾ ਆਇਆ ਵੀ ਉਹ ਹੁੰਦਾ ਕੰਜਰ ਤੇ ਆੜੇ ਬੂਟੇ ਬਾਟੇ ਉਹਦੇ ਕੋਲ ਫਰਾ ਲੈਣੇ। ਤਿੰਨ ਵਾਰ ਝੋਨੇ ਫਿਰੇ ਤੇ ਤਾਂ ਵੀ ਕੰਪਲੀਟ ਨਹੀਂ ਹੋਇਆ ਉਹਦੇ ਕੋਲ, ਝੋਨੇ ਤੋਂ ਗੰਦ ਪ੍ਰੋਪਰ ਨਿਕਲਿਆ ਹੀ ਨਹੀਂ। ਪਤਾ ਨਹੀਂ ਕਿੱਥੇ ਮੂੰਹ ਚ ਮੱਛੀਆਂ ਮਾਰਦਾ ਰਿਹਾ ਕੰਜਰ, ਏਡਾ ਕੁਚਲ ਬੰਦਾ। ਬਾਕੀ ਮੇਰੇ ਭਰਾ ਜਿਹੜੇ ਵੀ ਵੀਡੀਓ ਵੇਖਦੇ ਹੁੰਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਦਿਆ ਕਰੋ। ਮਹਾਰਾਜ ਤੁਹਾਡੀ ਤੁਹਾਡੀ ਸਪੋਰਟ ਦੀ ਲੋੜ ਹੈ ਮੈਨੂੰ। ਬਾਕੀ ਗਾਂਹ ਆਉਣ ਵਾਲੇ ਸਮੇਂ 'ਚ ਆਪਾਂ ਵਧੀਆ ਵਧੀਆ ਵੀਡੀਓ ਪਾਵਾਂਗੇ, ਬਹੁਤ ਵਧੀਆ, ਬਹੁਤ ਆਪਣੇ ਕੋਲ ਕੰਟੈਂਟ ਬਹੁਤ ਪਿਆ ਹੋਇਆ, ਆਪਣੇ ਕੋਲ ਕੰਟੈਂਟ ਬਹੁਤ ਪਿਆ ਹੋਇਆ। ਗਾਂਹ ਝੋਨੇ ਵੱਢਣੇ ਆ, ਸਬਜ਼ੀ ਲਾਉਣੀ ਆ, ਤੁਹਾਡੇ ਨਾਲ ਹਰ ਕੋਈ ਚੀਜ਼ ਸ਼ੇਅਰ ਕਰਿਆ ਕਰਾਂਗੇ ਵਧੀਆ ਵਧੀਆ। ਮੇਰੇ ਭਰਾ ਜ਼ਰੂਰ ਯਾਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਚਲੋ ਨਵੇਂ ਨਵੇਂ ਆਏ ਆ, ਸਾਨੂੰ ਵੀ ਮਾ ਅਸੀਂ ਹੌਲੀ ਹੌਲੀ ਕਰੇ ਅਸੀਂ ਵੀ ਤੁਹਾਡੇ ਆ ਗਏ, ਤੁਹਾਡੀਆਂ ਲਾਈਨਾਂ 'ਚ ਆ ਜਾਂਗੇ, ਤੁਹਾਡੇ ਨਾਲ ਕਿਤੇ ਖੜ੍ਹ ਜਾਂਗੇ ਕਿਤੇ ਆਣ ਕੇ ਕਿਤੇ। ਮਹਾਰਾਜ ਸਾਨੂੰ ਵੀ ਚਲੋ ਇਹ ਚੀਜ਼ ਚੰਗੀ ਬਣਾਈ ਦੀ ਹੈ, ਚਲੋ ਚੰਗੀ ਚੀਜ਼ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਬਾਕੀ ਜੇ ਕੋਈ ਗਲਤੀ ਹੁੰਦੀ ਉਹ ਵੀ ਦੱਸਿਆ ਕਰੋ ਮੇਰੇ ਵੀਰ। ਤੇ ਇਹੋ ਕੁਛ ਹੀ ਆ, ਸਾਰਿਆਂ ਨਾਲ ਰਲ ਮਿਲ ਕੇ ਹੀ ਆ ਮੇਰੇ ਭਰਾ। ਚੰਗੀ ਚੀਜ਼ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਹੁਣ ਤਾਂ ਵੈਸੇ ਵੀ ਮੁੰਡੇ ਜਿੰਨੇ ਵੀ ਆ ਤਕਰੀਬਨ ਹੀ ਸਾਰੇ ਚੀਜ਼ਾਂ ਚੰਗੀਆਂ ਬਣਾਉਂਦੇ ਹੁੰਦੇ, ਵਲੋਗ ਵਗੈਰਾ ਸਾਰੇ ਖੇਤੀਬਾੜੀ ਦੇ ਬਣਾਉਂਦੇ ਆ, ਜਾਣਕਾਰੀ ਦਿੰਦੇ ਆ, ਸੋਹਣਾ ਲੱਗਦਾ ਵੇਖ ਕੇ। ਮੈਂ ਵੀ ਬੜੇ ਮੁੰਡਿਆਂ ਨਾਲ ਅਟੈਚ ਆ, ਮੈਨੂੰ ਵਧੀਆ ਲੱਗਦਾ। ਮੇਰੇ ਭਰਾ ਜ਼ਰੂਰ ਯਾਰ ਸਪੋਰਟ ਕਰਿਆ ਕਰੋ ਬੀਬੇ ਵੀਰ। ਸਬਸਕ੍ਰਾਈਬ ਆਪਣੇ ਸਾਰੇ ਅਜੇ ਪੰਦਰਾਂ ਸੋਲਾਂ ਹੀ ਆ, ਸੋਲਾਂ ਤੋਂ ਅਠਾਰਾਂ ਇੰਨੇ ਕੁ ਕਰ ਦਿਓ ਯਾਰ, ਗਾਂਹ ਮਹੀਨੇ ਦੋ ਮਹੀਨੇ ਦੇ ਵਿੱਚ ਟਪਾ ਦਿਓ, ਹਜ਼ਾਰ ਤੋਂ ਉੱਤੇ ਕਿਤੇ ਕਰ ਦਿਓ ਕਿਰਪਾ। ਸਾਰੇ ਰਲ ਮਿਲ ਕੇ ਮੇਰੇ ਭਰਾ ਯਾਰ ਜ਼ਰੂਰ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਹੋਰ ਵੀ ਮੁੰਡਾ ਠੀਕ ਠਾਕ ਆ? ਵਧੀਆ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਆ ਵੇਖੋ, ਚਲੋ ਕਹਿਣਾ ਤਾਂ ਨਹੀਂ ਚਾਹੀਦਾ ਲੋਕਾਂ ਨੂੰ, ਇਹ ਪ੍ਰੇਮ ਪਿਆਰ ਆਪਣਾ ਅੰਕਲ ਦੇ ਨਾਲ ਹੈ ਪੈਲੀ ਵਾਲੇ ਨੂੰ ਬਹੁਤ ਜ਼ਿਆਦਾ, ਪਰ ਬੰਦਿਆਂ ਨੂੰ ਆਪ ਸਮਝ ਚਾਹੀਦੀ। ਸਾਡਾ ਅਸੂਲ ਆ ਵੀ ਅਸੀਂ ਕਦੀ ਕੋਈ ਬੰਨਾ ਵੱਢੀਏ, ਕੁਛ ਵੀ ਕਰੀਏ, ਸਾਡੀ ਆਦਤ ਅਸੀਂ ਕਦੀ ਬੰਨਾ ਸਾਂਝੀ ਵੱਟ ਤੇ ਨਹੀਂ ਰੱਖਿਆ ਤੇ ਰੱਖਣਾ ਚਾਹੀਦਾ ਵੀ ਆ ਕਦੀ ਵੀ। ਤੁਸੀਂ ਵੀ ਆਪਣੀ ਰਾਏ ਦਿਓ ਜ਼ਰੂਰ, ਕਿਉਂਕਿ ਸਾਂਝੀ ਵੱਟ ਤੋਂ ਹਮੇਸ਼ਾ ਬੰਦੇ ਨੇ ਲੰਘਣਾ ਹੁੰਦਾ ਦੋਵਾਂ ਘਰਾਂ ਨੇ। ਆਪਾਂ ਨੂੰ ਇਹਦੀ ਇਹਦੇ ਤੇ ਗੰਦ ਰੱਖਣ ਦੀ ਅਲਾਊਡ ਹੈ ਹੀ ਨਹੀਂ ਆਪਾਂ ਨੂੰ, ਤੇ ਆਪਾਂ ਰੱਖਦਾ ਆਪਾਂ ਰੱਖ ਵੀ ਨਹੀਂ ਸਕਦੇ। ਹੁਣ ਆਹ ਵੇਖੋ, ਸਾਰਾ ਗੰਦ ਚੁੱਕ ਕੇ ਝੋਨੇ ਦਾ, ਪਨੀਰੀ ਸੀ ਇਹਨਾਂ ਦੀ, ਉਹ ਚੁੱਕ ਕੇ ਵੱਟ ਤੇ ਰੱਖਦਾ। ਹੁਣ ਮੈਂ ਵੀ ਲੰਘਣਾ, ਇਹਨਾਂ ਨੂੰ ਲੰਘਣਾ ਕਿ ਨਹੀਂ ਲੰਘਣਾ, ਇਹਨਾਂ ਦੀ ਪੈਲੀ ਨੂੰ ਵੀ ਇਹਨਾਂ ਨੂੰ ਲੰਘਣਾ ਨਹੀਂ, ਤੇ ਮੈਂ ਤੇ ਗੇੜਾ ਮਾਰਨਾ। ਤੇ ਵੇਖੋ ਇਹਦਾ ਕੀ ਆਵੇ ਕੀਤਾ। ਜੇ ਹੁਣ ਅਸੀਂ ਹੁਣ ਆਪਣਾ ਪ੍ਰੇਮ ਪਿਆਰ ਆ, ਜੇ ਹੁਣ ਮੈਂ ਚੁੱਕ ਕੇ ਸਾਰਾ ਇਹਦੀ ਪੈਲੀ 'ਚ ਸੁੱਟਾਂ ਤੇ ਫਿਰ ਕਲੇ ਵਾਲਾ ਕੰਮ ਹੋਣਾ ਵੀ ਇਹਨੇ ਗੰਦ ਜਿਹੜਾ ਵਾ ਮੇਰੀ ਪੈਲੀ 'ਚ ਸੁੱਟਤਾ। ਕੋਈ ਹੈ ਕੋਈ ਗੱਲ ਕਹਿਣ ਵਾਲੀ? ਤੁਸੀਂ ਦੱਸੋ। ਸਿਆਣਪ ਇਹਨੂੰ ਕੋਈ ਸਿਆਣਪ ਆਂਹਦੇ ਬੰਦੇ ਨੂੰ? ਨਾ, ਗਲਤ ਗੱਲ ਹੈ। ਜਿਹੜੀ ਗਲਤ ਚੀਜ਼ ਆ ਉਹ ਗਲਤੀ ਰਹੂਗੀ। ਬੰਦੇ ਨੂੰ ਚਾਹੀਦਾ ਨਹੀਂ ਸਾਂਝੀ ਵੱਟ ਤੇ ਕਦੀ ਵੀ ਗੰਦ ਨਹੀਂ ਰੱਖਣਾ ਚਾਹੀਦਾ। ਹਮੇਸ਼ਾ ਸਾਂਝੀ ਵੱਟ ਤੋਂ ਜੇ ਤੁਸੀਂ ਬੰਨਾ ਛਾਂਗਿਆ, ਕੁਛ ਵੀ ਕੀਤਾ, ਉਹਨੂੰ ਚੁੱਕ ਕੇ ਪ੍ਰੋਪਰ ਬੰਨੇ ਤੇ ਸੁੱਟੋ, ਆਪਣੀ ਪੈਲੀ ਤੇ ਸੁੱਟੋ ਜਾਂ ਉਹਨੂੰ ਕਿਸੇ ਤਰੀਕੇ ਨਾਲ ਰੱਖੋ। ਸੜਕ ਦੇ ਬੰਨੇ ਤੇ ਸੁੱਟ ਦਿਓ, ਕਿਤੇ ਸੁੱਟ ਦਿਓ ਜਿੱਥੇ ਉਹ ਗਲ ਜੇ ਜਾਂ ਸੁੱਕ ਜੇ, ਉਹਨੂੰ ਮੁੜ ਕੇ ਅੱਗ ਲਾ ਸਕੇ ਜਿਹੜਾ ਬੰਦਾ। ਸਾਡਾ ਅਸੂਲ ਹੈ, ਅਸੀਂ ਕਦੀ ਵੀ ਗੰਦ ਪੁੱਟੀਏ ਝੋਨੇ ਚੋਂ, ਗੰਦ ਕੱਢੀਏ ਵੱਟਾਂ ਤੋਂ। ਪਹਿਲੀ ਗੱਲ ਤਾਂ ਅਸੀਂ ਰੌਂਡ ਰੱਖਦੇ ਹਾਂ, ਰੌਂਡ ਸਾਨੂੰ ਮਾਰਦੀ, ਰੌਂਡ ਪਹਿਲਾਂ ਹੀ ਮਾਰਦੀ ਦੀ। ਲੋਕੀ ਰੌਂਡ ਵੀ ਨਹੀਂ ਮਾਰਦੇ, ਪੈਸੇ ਖਰਚ ਕੇ ਨਹੀਂ ਖੁਸ਼ ਲੋਕੀ। ਸੌ ਰੁਪਏ ਦੀ ਪੁੜੀ ਆਉਂਦੀ ਆ, ਪੰਦਰਾਂ ਵੀਹ ਦਿਨ ਲੰਘ ਜਾਂਦੇ ਆ, ਪਰ ਉਹ ਨਹੀਂ ਮਾਰਨੀ, ਠੀਕ ਹੈ ਨਾ। ਗੰਦ ਜਦੋਂ ਬੜੇ ਬੜੇ ਹੋਣਾ, ਮੁੜ ਕੇ ਹੱਥ ਨਾਲ ਤੋੜ ਤੋੜ ਕੇ ਤੇ ਦਾਤਰੀਆਂ ਵੜ ਵੜ ਕੇ ਤੇ ਲੋਕਾਂ ਦੀਆਂ ਵੱਟਾਂ ਤੇ ਸਾਂਝੀਆਂ ਤੇ ਰੱਖ ਦੇਣਾ, ਦੂਜਿਆਂ ਲੋਕਾਂ ਨੂੰ ਪਰੇਸ਼ਾਨ ਕਰਨ। ਬੜੇ ਲੋਕੀ ਇੱਦਾਂ ਦੇ, ਖਾਸ ਕਰ ਸਾਡੇ ਲਾਗੇ ਤਾਂ ਬਹੁਤ ਜ਼ਿਆਦੇ ਆ, ਜਿਨ੍ਹਾਂ ਨੂੰ ਕਹਿ ਦਿੰਦੇ ਬੰਦੇ ਨਾ ਹੋਏ ਵਰਗੇ। ਇਹ ਬੰਦੇ ਇੱਥੋਂ ਇੱਥੋਂ ਬੰਦੇ ਪਛਾਣੇ ਜਾਂਦੇ ਆ ਕਿ ਇਹ ਬੰਦੇ ਨਾ ਹੋਏ ਵਰਗੇ ਆ। ਬਾਕੀ ਇਹ ਚਲੋ ਅੰਕਲ ਨੇ ਤਾਂ ਭਾਵੇਂ ਕਿਹਾ ਹੋਵੇ, ਇਹਦਾ ਕੰਮ ਆ ਵਾ ਜਿਹੜਾ ਰੱਖ ਕੇ ਗਿਆ, ਉਹ ਵੀ ਰੱਬ ਦਾ ਨਾਂ ਹੀ ਆ, ਠੀਕ ਹੈ ਨਾ। ਕੰਮ ਕਰਕੇ ਲੋਕੀ ਖੁਸ਼ ਨਹੀਂ ਗੇ। ਲੋਕੀ ਕਹਿੰਦੇ ਆ ਵੀ ਭਾਵੇਂ ਮਾਲਕ ਨੇ ਕੁਝ ਕਿਹਾ ਹੋਵੇ, ਪਰ ਜਿਹੜੇ ਬਾਹਰ ਕੰਮ ਕਰਦੇ ਆ ਉਹ ਆਪਣੀ ਮਰਜ਼ੀ ਕਰਦੇ ਆ। ਤੇ ਸਾਨੂੰ ਮਿਹਨਤ ਨਾ ਕਰਨੀ ਪਵੇ, ਅਸੀਂ ਚੁੱਕ ਕੇ ਇੱਥੇ ਸੁੱਟ ਛੱਡ ਦਈਏ ਤੇ ਬਸ ਅਸੀਂ ਅਸੀਂ ਵਿਹਲੇ ਹੋਈਏ। ਮੇਰੇ ਭਰਾ, ਇੱਦਾਂ ਦੀਆਂ ਕਰਤੂਤਾਂ ਨਾ ਕਰਿਆ ਕਰੋ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸਾਂਝੀ ਚੀਜ਼ ਜਿੱਥੇ ਵੀ ਵੱਟ ਆ, ਬੰਨਾ ਆ ਆਪਣਾ, ਉਹਨੂੰ ਸਵਾਰ ਕੇ ਰੱਖੋ ਤਾਂ ਕਿ ਦੋਵੇਂ ਘਰ ਸੌਖੇ ਰਹਿਣ, ਜਦੋਂ ਮਰਜ਼ੀ ਰਾਤ ਬਰਾਤੇ ਬਾਉਂਡਰੀ ਤੋਂ ਬਿਨਾਂ ਲੰਘ ਸਕੋ, ਠੀਕ ਹੈ ਨਾ। ਆਹ ਹੁਣ ਐਰਕੀ ਆੜ ਆ ਜਿਹੜੀ ਆ, ਹੋ ਸਕਿਆ ਤੇ ਐਰਕੀ ਆਪਾਂ ਆੜ ਜਿਹੜੀ ਆ ਇੱਕ ਇੱਕ ਮੂੰਹ ਆਪਾਂ ਇੱਥੇ ਕੱਢ ਦੇਣਾ ਪਾਈਪ ਲਾਈਨ ਪਾ ਕੇ, ਤੇ ਇੱਕ ਮੂੰਹ ਜਿੱਧਰ ਦੀ ਮੈਂ ਉਹ ਸਟਾਰਟਿੰਗ ਕੀਤੀ ਸੀ ਵਲੋਗ ਦੀ, ਜਿੱਧਰ ਦੀ ਮੈਂ ਲੰਘ ਕੇ ਆਇਆ ਚਾਰ ਸਵੇਰੇ, ਉਹਦੇ ਐਂਡ ਤੇ ਨੁੱਕਰ ਤੇ ਜਾ ਕੇ ਆਪਾਂ ਮੂੰਹ ਪਾ ਦੇਣਾ। ਉਹਦੇ ਨਾਲ ਇਹ ਜਿਹੜੇ ਆ ਇੱਧਰ ਸ਼ੇਪ ਵਾਲੀਆਂ ਵਾ, ਇਹ ਸ਼ੇਪ ਵਾਲੀਆਂ ਆਪਣੀਆਂ ਕਵਰ ਹੁੰਦੀਆਂ ਨੇ ਮੋਟਰ ਤੋਂ। ਸਿਰਫ ਦੋ ਮੂੰਹਾਂ ਬਣਨੇ, ਦੋਵਾਂ ਮੂੰਹਾਂ ਨੇ ਬੰਨ੍ਹ ਕੇ ਸਵਾ ਦੋ ਕਿੱਲੇ ਦੇ ਪੂਰੇ ਆ। ਕੋਸ਼ਿਸ਼ ਇਹੋ ਕਰਨੀ ਹੈ ਕਿ ਝੋਨਾ ਵੱਢਦਿਆਂ ਸਾਰ ਹੀ ਪਾ ਦਿੱਤੇ ਜਾਣ। ਇਹ ਇੱਕ ਦਿਨ ਚ ਪਾ ਦੇਣੇ ਬੰਦੇ ਨੇ, ਬੰਦਾ ਵਧੀਆ ਜਿਹੜਾ ਪਾਉਂਦਾ ਆ, ਆਪਣੇ ਘਰ ਵੱਲ ਪਾ ਕੇ ਗਿਆ ਵਾ ਪਾਈਪ ਲਾਈਨ। ਦੋ ਕਿੱਲਿਆਂ ਦੀ ਪਾਈਪ ਲਾਈਨ ਆਪਾਂ ਘਰ ਵੱਲ ਪਾਉਣੀ ਆ ਤੇ ਦੋ ਕਿੱਲਿਆਂ ਦੀ ਪਾਈਪ ਲਾਈਨ ਆਪਾਂ ਇੱਧਰ ਪਾਉਣੀ ਆ।
ਝੋਨਾ ਆਪਣਾ ਟਾਈਮ ਨਾਲ ਵੱਢਿਆ ਗਿਆ, ਪੈਲੀਆਂ ਬਣਾਉਂਦਿਆਂ ਕਰਦੇ ਉਹਨੂੰ ਕਹਿ ਦੇਣਾ ਕਿ ਪਾਈਪ ਲਾਈਨ ਪਾ ਦੇ, ਤੇ ਜੇ ਪਾਈਪ ਲਾਈਨ ਪਾ ਜੇ ਤੇ ਬਹੁਤਾ ਵਧੀਆ ਹੋ ਜੇ, ਸਿਰਦਰਦੀ ਨਿਬੜ ਜੇ, ਬੰਦੇ ਦੀ ਟੈਨਸ਼ਨ ਹੀ ਨਿਬੜ ਜਾਂਦੀ ਆ। ਹੁਣ ਚਲੋ ਕੋਰੇ ਤਾਂ ਮੈਂ ਲਾਏ ਆ, ਬਣਾਇਆ ਤਾਂ ਜੁਗਾੜ ਤਾਂ ਵਧੀਆ, ਪਰ ਤੁਸੀਂ ਵੇਖੋ ਕਿੰਨਾ ਥਾਂ ਨਿਕਲ ਜਾਂਦਾ ਪੈਲੀ ਚੋਂ। ਪਾਈਪਲਾਈਨ ਪਈ ਹੋਵੇ, ਉਹ ਵੱਟ ਇੱਕੋ ਰੱਖੇ, ਆਹ ਪਾਈਪਲਾਈਨ ਪੈ ਪੈ ਜੇ ਤੇ ਕਿੰਨਾ ਥਾਂ ਜਿਹੜਾ ਬੰਦੇ ਦਾ ਵੇਸਟ ਵੀ ਆਉਂਦਾ। ਉੱਧਰ ਵੀ ਆੜ ਜਿਹੜੀ ਆ ਬਹੁਤ ਵੱਡੀ, ਇੱਧਰ ਵੀ ਆੜ ਬਹੁਤ ਵੱਡੀ। ਵਾੜਾਂ ਤਾਂ ਵੱਡੀਆਂ ਰੱਖਣੀਆਂ ਪੈਂਦੀਆਂ ਇੱਥੇ ਕਿ ਇੱਥੇ ਨਾ ਰੇਤਾ ਦਾ ਪੱਖ ਬਹੁਤ ਰੱਖਦੀ ਆ ਪੈਲੀ। ਜਦੋਂ ਇੱਕ ਵਾਰ ਪਾਣੀ ਟੁੱਟ ਜਾਂਦਾ, ਮੁੜ ਕੇ ਪਾਣੀ ਮੂੰਹਾਂ ਵੱਜਦਾ ਨਹੀਂ ਛੇਤੀ, ਫਿਰ ਤੋੜੇ ਆਉਣ ਦਾ ਕੁਛ ਹੁਣ ਫੇਰ ਉਹਦੇ ਨਾਲ ਹੁੰਦਾ। ਇਸ ਕਰਕੇ ਆੜਾਂ ਥੋੜ੍ਹੀਆਂ ਵੱਡੀਆਂ ਮਜ਼ਬੂਤ ਰੱਖਣੀਆਂ ਪੈਂਦੀਆਂ। ਜੇ ਪਾਈਪਲਾਈਨ ਕੋਸ਼ਿਸ਼ ਤਾਂ ਇਹੀ ਆ ਕਿ ਐਤਕੀ ਪਾ ਦੇਣੀ ਆ, ਪੂਰੀ ਫੁੱਲ ਕੋਸ਼ਿਸ਼ ਇਹੀ ਆ। ਤੇ ਬਾਕੀ ਆ ਬਾਕੀ ਇੱਧਰ ਦੇਖੋ, ਆਹ ਆਪਣੀ ਪੰਦਰਾਂ ਸੌ ਨੌ ਸੀ ਤੇ ਮੇਰੇ ਬਾਹਰੋਂ ਬਾਹਰੋਂ ਆਉਣ ਕਰਕੇ ਜਿੱਦਾਂ ਕਹਿ ਦੋ ਵੀ ਸਰਕਲ ਦੂਜਾ ਪਨੀਰੀ ਦਾ ਸਿਸਟਮ ਦਾ ਸੈੱਟ ਨਹੀਂ, ਆਣ ਕੇ ਮੈਂ ਬੀਜੀ ਕਾਹਲੀ ਕਾਹਲੀ 'ਚ ਤੇ ਬੀਜ ਲਿਆ ਕੇ। ਜੇ ਮੈਂ ਪਹਿਲੋਂ ਪਹਿਲੋਂ ਮੈਨੂੰ ਪਤਾ ਹੁੰਦਾ ਕਿ ਮੈਂ ਹਾਂ ਸੱਚੀ ਹੁਣ ਹੀ ਆ ਜਾਣਾ ਵਾ ਝੋਨਾ ਜੀ, ਤੇ ਫਿਰ ਮੈਂ ਬਾਪੂ ਨੂੰ ਕਹਿ ਦੇਣਾ ਕਿ ਬੀਜ ਰੱਖ ਛੱਡੇ। ਮੈਂ ਸੋਚਿਆ ਕਿ ਝੋਨੇ ਵੱਢਣ ਤੇ ਆਊਂਗਾ, ਪਰ ਮੇਰਾ ਚਾਣ ਚੱਕ ਚੱਕਰ ਬਣ ਗਿਆ ਆਉਣ ਦਾ ਬਾਹਰੋਂ, ਉਹਦਾ ਕਰਕੇ ਮੈਂ ਆਇਆ ਟਾਈਮ ਟਾਈਮ ਤੇ। ਟਾਈਮ ਟਾਈਮ ਤੇ ਆਉਣ ਕਰਕੇ ਫਿਰ ਮੈਨੂੰ ਕਾਹਲੀ ਕਾਹਲੀ ਪਨੀਰੀ ਬੀਜਣੀ ਪਈ ਤੇ ਆਪਾਂ ਨੂੰ ਪਨੀਰੀ ਥੋੜ੍ਹੀ ਜਿਹੀ ਆਪਣੀ ਜਿਹੜੀ ਜਿੱਦਾਂ ਕਹਿੰਦੇ ਵਿਰਲੀ ਉੱਗੀ, ਉਹਦਾ ਕਰਕੇ ਆਪਾਂ ਨੂੰ ਆਹ ਕਿੱਲੇ ਦੀ ਪਨੀਰੀ ਮੁੱਲ ਲੈਣੀ ਪਈ। ਇਹ ਵੀ ਆਪਣਾ ਸੱਜਣ ਮਿੱਤਰ, ਇੰਨਾ ਪ੍ਰੇਮ ਪਿਆਰ ਉਹਦੇ ਨਾਲ ਆਪਣਾ। ਤੇ ਪਨੀਰੀ ਉਹ ਕਹਿੰਦਾ ਕਿ ਮੇਰੇ ਕੋਲ ਹੈਗੀ ਆ ਪਨੀਰੀ, ਵੇਚਣੀ ਬੀਜ ਦਿਓ। ਬਾਕੀ ਮੇਰੇ ਭਰਾ, ਜਿਹੜਾ ਵੀ ਕੋਈ ਪਨੀਰੀ ਬੀਜਦਾ ਆ, ਵੇਚਣ ਨੂੰ ਕੋਈ ਚੀਜ਼ ਵੇਚਦਾ ਆ, ਹਮੇਸ਼ਾ ਹੀ ਬੰਦੇ ਨੂੰ ਵੀਡੀਓ ਬਣਾਉਣੀ ਚਾਹੀਦੀ ਪੈਲੀ 'ਚ ਕਿ ਮੈਂ ਆਹ ਕਿਆਰੀ ਆਹ ਚੀਜ਼ ਦੀ ਬੀਜੀ ਆ ਜਾਂ ਮੈਂ ਆਹ ਚੀਜ਼ ਬੀਜੀ ਆ, ਨਿਸ਼ਾਨੀ ਰੱਖਣੀ ਚਾਹੀਦੀ ਤਾਂ ਕਿ ਬੰਦੇ ਨੂੰ ਧੋਖੇ ਨਾਲ ਜਾਂ ਗਲਤ ਨਾ ਕਦੇ ਉਹ ਪਨੀਰੀ ਚੱਲ ਜੇ। ਹੁਣ ਆਪਾਂ ਨੂੰ ਇਹ ਪੰਦਰਾਂ ਸੌ ਨੂੰ ਕਹਿ ਕੇ ਉਹਨੇ ਪਨੀਰੀ ਦਿੱਤੀ ਵੀਰ ਨੇ, ਪਰ ਇਹ ਪਨੀਰੀ ਜਿਹੜੀ ਆ ਇਹ ਸਤਾਰਾਂ ਅਠਾਰਾਂ ਤੇ ਸੋਲਾਂ ਬਾਨਵੇਂ, ਇਹ ਵੀ ਅਜੇ ਦਾ ਹਫ਼ਤੇ ਤੱਕ ਪਤਾ ਲੱਗਣਾ, ਪਰ ਇਹ ਪੰਦਰਾਂ ਸੌ ਨੂੰ ਹੋਣੀ ਜੀ। ਇਹ ਝੋਨਾ ਹੁਣ ਇੰਨਾ ਭਾਰਾ ਹੋ ਗਿਆ ਨਾ ਵੀ ਇਹ ਹੁਣ ਵੱਧਦਾ ਜਾਂਦਾ, ਇਹਨੂੰ ਪਾਣੀ ਸੁਕਾਉਣ ਤੋਂ ਪਾਣੀ ਤਾਂ ਮੀਂਹ ਦਾ ਆਈ ਜਾਂਦਾ ਸੀ, ਮੀਂਹ ਦਾ ਕਰਕੇ ਵਧੀ ਗਿਆ। ਖਾਦ ਆਪਾਂ ਪਾਈ ਇਹਨੂੰ ਪੰਦਰਾਂ ਸੌ ਦੇ ਨਾਲ, ਪੰਦਰਾਂ ਸੌ ਨਾਲ ਸਮਝ ਕੇ ਤਿੰਨ ਤਿੰਨ ਬੋਰੀਆਂ। ਤੇ ਪਹਿਲੋਂ ਇਹਦੇ ਚ ਝੋਨਾ ਗਰੋਥ ਨਹੀਂ ਕਰਦਾ ਵਧੀਆ, ਤੇ ਮੈਂ ਇਹਨੂੰ ਗਰੋਥ ਪ੍ਰਮੋਟਰ ਲਿਆ ਕੇ ਪਵਾ ਤਾ ਇੱਕ, ਉਹਦੇ ਨਾਲ ਉਹਦੇ ਨਾਲ ਵੀ ਵੱਧ ਗਿਆ। ਫਿਰ ਇਹਨੂੰ ਖਾਦ ਤਿੰਨ ਬੋਰੀਆਂ ਪੈ ਗਈਆਂ, ਤਿੰਨ ਬੋਰੀਆਂ ਤੋਂ ਉੱਪਰ ਹੀ ਪੈ ਗਈ, ਸਵਾ ਤਿੰਨ ਬੋਰੀਆਂ ਦੇ ਲਾਗੇ ਬੰਨੇ ਖਾਦ ਪੈ ਗਈ ਇਸ ਕਿੱਲੇ ਨੂੰ। ਤੇ ਸਵਾ ਤਿੰਨ ਬੋਰੀਆਂ ਪਾਉਣ ਕਰਕੇ ਹੁਣ ਇਹ ਮੀਂਹ ਮੁੜ ਕੇ ਨਹੀਂ, ਮੀਂਹ ਨੇ ਨਹੀਂ ਖਹਿੜਾ ਛੱਡਿਆ, ਮੀਂਹ ਜ਼ਿਆਦਾ ਹੋਣ ਕਰਕੇ, ਪਾਣੀ ਜ਼ਿਆਦਾ ਹੋਣ ਕਰਕੇ ਹੁਣ ਇੰਨਾ ਭਾਰਾ ਹੋ ਗਿਆ ਵੀ ਸੜਕ ਦੇ ਨਾਲ ਆ, ਜਿਹੜਾ ਲੰਘਦਾ ਉਹ ਕਹਿੰਦਾ ਇਹਨੂੰ ਕੀ ਪਾਇਆ ਵਾ, ਇਹ ਡਿੱਗ ਪੈਣਾ ਤੇਰਾ। ਸਾਰੇ ਕਹਿੰਦੇ ਕਿ ਪਨੀਰੀ ਦੂਜੀ ਆ, ਪਨੀਰੀ ਤੇਰੀ ਪੰਦਰਾਂ ਸੌ ਨੂੰ ਆਉਣੀ ਗੀ। ਹੁਣ ਇਹ ਮੈਨੂੰ ਹਫ਼ਤੇ ਤੱਕ ਸਾਰਾ ਹੀ ਲਾਪਣਾ ਪੈਣਾ, ਜੇ ਮੈਂ ਨਾ ਨਾ ਇਹਨੂੰ ਮੈਂ ਵੱਢਾਂ ਅੱਧ ਚੋਂ ਤੇ ਮੈਨੂੰ ਇਹਦੇ ਚੋਂ ਕੱਖ ਨਹੀਂ ਬਚਣਾ। ਹੁਣ ਮੈਂ ਉਹ ਵੀਰ ਨੂੰ ਆਣ ਕੇ, ਉਹ ਸੱਜਣ ਮਿੱਤਰ ਨੂੰ ਸੱਦਿਆ, ਉਹਨੂੰ ਕਿਹਾ ਵੀ ਆ ਵੇਖ ਤੂੰ ਪਨੀਰੀ ਕਿਹੜੀ ਬੀਜੀ, ਮੈਂ ਤੇਰੇ ਕਿੱਲਾ ਲਾਇਆ, ਜੇ ਕਿਸੇ ਨੇ ਪੰਜਾਂ ਸੱਤਾਂ ਪੈਲੀਆਂ ਦਸਾਂ ਪੈਲੀਆਂ ਦੀ ਤੇਰੇ ਕੋਲ ਮੁੱਲ ਪਨੀਰੀ ਖਰੀਦੀ ਹੋਈ ਤੇ ਉਹ ਕੀ ਕਰੂਗਾ? ਉਹਨੇ ਗਾਲਾਂ ਕੱਢਣੀਆਂ। ਇਹ ਕਰਕੇ ਮੇਰੇ ਵੀਰ, ਐਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਪ੍ਰੋਪਰ। ਜੇ ਆਪਾਂ ਘਰੇ ਬੀਜ ਰੱਖਿਆ ਵਾ ਤੋੜੇ 'ਚ ਤੇ ਉਹਦੇ 'ਚ ਪਰਚੀ ਪਾਓ ਸਹੀ ਮਾਇਨੇ 'ਚ, ਜਿੱਦਾਂ ਜਿਹੜੀ ਚੀਜ਼ ਸਹੀ ਆ, ਤਾਂ ਕਿ ਤੁਹਾਡੇ ਕੋਲ ਗਲਤ ਪਨੀਰੀ ਨਾ ਬੀਜੀ ਜਾਏ। ਫਿਰ ਉਹਦੇ 'ਚ ਜਦੋਂ ਫਿਰ ਪਰਚੀ ਪਾਉਣ ਤੋਂ ਬਾਅਦ ਜੇ ਤੁਸੀਂ ਕਿਆਰੀ 'ਚ ਬੀਜਦੇ ਤੇ ਕਿਆਰੀ ਦੀ ਬਕਾਇਦਾ ਵੀਡੀਓ ਬਣਾ ਲਓ, ਫੋਟੋ ਖਿੱਚ ਲਓ ਵੀ ਆਪਣੀ ਇਹ ਕੀ ਸਿਸਟਮ ਹੈ ਕਿ ਆਪਾਂ ਕਿਹੜੀ ਪਨੀਰੀ ਬੀਜੀ ਆ, ਕਿਹੜੀ ਨਹੀਂ ਬੀਜੀ, ਕਿਹੜੀ ਕਿਆਰੀ 'ਚ ਕਿਹੜੀ ਪਨੀਰੀ ਆ, ਤਾਂ ਕਿ ਕਿਸੇ ਨੂੰ ਗਲਤ ਨਾ ਜਾਵੇ। ਇੱਕ ਤਾਂ ਆਪਣੀ ਮਾਰਕੀਟ ਖਰਾਬ ਹੁੰਦੀ ਆ, ਦੂਜਾ ਅਗਲੇ ਦਾ ਜੱਟ ਦਾ ਨੁਕਸਾਨ ਹੋ ਜਾਂਦਾ ਸਾਰਾ। ਹੁਣ ਇਹ ਪੰਦਰਾਂ ਸੌ ਨੌਂ ਦੇ ਹਿਸਾਬ ਨਾਲ ਲੱਗੀ, ਇਹ ਲੱਗੀ ਆ ਅੱਠ ਤਰੀਕ ਦਾ ਲੱਗਾ ਝੋਨਾ। ਮੰਨ ਕੇ ਚਲੋ ਜੇ ਸਤਾਰਾਂ ਅਠਾਰਾਂ ਇਹ ਵੀ ਤੇ ਤਾਂ ਵੀ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਗੇਤੀ ਪੱਕ ਜਾਣੀ, ਨਾ ਉਹਨਾਂ ਨੇ ਝਾੜ ਹੀ ਦੇਣਾ ਤੇ ਨਾ ਉਹ ਗੱਲ ਹੀ ਬਣਨੀ। ਕਿਉਂ ਸਤਾਰਾਂ ਅਠਾਰਾਂ ਪਛੇਤੀ ਕਿਸਮ ਹੈ ਤੇ ਲੱਗੀ ਇਹ ਉਹਦੇ ਨਾਲੋਂ ਮਹੀਨਾ ਪਹਿਲੋਂ ਆ। ਹੁਣ ਮੈਨੂੰ ਬੰਦੇ ਲਿਆ ਕੇ ਲੱਪਣੀ ਪੈਣੀ ਇੱਕ, ਜੇ ਮੈਂ ਨਾ ਲੱਪਣਾ ਫਿਰ ਇਹਦੇ ਕੋਲ ਮੈਂ ਕੱਖ ਨਹੀਂ ਵੱਟ ਵੱਟ ਸਕਦਾ, ਇਹ ਡਿੱਗ ਪੈਣੀ। ਸਗੋਂ ਮੇਰਾ ਖਰਚਾ ਵੀ ਵੱਧ ਗਿਆ, ਮੇਰਾ ਸਮੇਂ ਮਾਰ ਹੀ ਇੱਕ ਹਿਸਾਬ ਨਾਲ ਮੇਰੀ ਸਮੇਂ ਮਾਰ ਵਾਲੀ ਗੱਲ ਬਣ ਗਈ। ਤੇ ਹੁਣ ਉਹਨੂੰ ਆਪਾਂ ਵੀਰ ਨੂੰ ਕਹਿ ਨਹੀਂ ਸਕਦੇ ਕੋਈ, ਉਹ ਆਪਣੇ ਨਾਲ ਪ੍ਰੇਮ ਪਿਆਰ ਇਹਨਾਂ ਨੂੰ ਮੈਂ ਬਸ ਇਹੋ ਕਿਹਾ ਵੀ ਮੇਰਾ ਭਰਾ ਥੋੜ੍ਹਾ ਜਿਹਾ ਧਿਆਨ ਨਾਲ, ਚੰਗੇ ਨਹੀਂ ਲੱਗੀਦਾ। ਇਹ ਵੀ ਉੱਦਾਂ ਵੀ ਇਹਦੇ ਵਿੱਚ ਦੋਗਲੇ ਬੂਟੇ ਬਹੁਤ ਆ ਝੋਨੇ ਵਾਲੇ, ਉੱਦਾਂ ਵੀ ਇਹ ਵੱਖਰੀ ਖੜਨੀ ਪੈਣੀ ਇਹਨਾਂ ਦੇ ਨਾਲ ਇਕੱਠਿਆਂ ਤਿੰਨਾਂ ਕਿੱਲਿਆਂ ਤਿੰਨਾਂ ਕਿੱਲਿਆਂ ਦਾ ਝੋਨਾ ਬਣਾਉਣਾ, ਉਹਦੇ 'ਚ ਜਾਣੀ ਨਹੀਂ ਕਿ ਇਹਦੇ 'ਚ ਝੋਨੇ ਦੇ ਰੌਲਾ ਬਹੁਤ ਆ। ਗਾਂਹ ਤੋਂ ਕਦੀ ਜ਼ਿੰਦਗੀ 'ਚ ਧੋਖਾ ਨਹੀਂ ਖਾਧਾ ਯਾਰ ਕਿ ਮੇਰੇ ਬਾਹਰ ਆਉਣ ਕਰਕੇ ਇੱਦਾਂ ਦਾ ਕੰਮ ਹੋਇਆ, ਨਹੀਂ ਤੇ ਅਸੀਂ ਕਦੀ ਪਨੀਰੀ ਮੁੱਲ ਨਹੀਂ ਛੇਤੀ ਕੀਤਾ, ਕਦੀ ਲਈ ਨਹੀਂ ਲਈ ਨਹੀਂ। ਪਹਿਲੀ ਗੱਲ ਅਸੀਂ ਤਾਂ ਆਪ ਵੇਚਦੇ ਹਾਂ ਪਨੀਰੀ ਬੀਜ ਕੇ, ਪਰ ਮੇਰਾ ਭਰਾ ਨਾ ਮੁੱਲ ਚੀਜ਼ ਦਾ ਮੁੱਲ, ਜਿਹੜੀ ਮੁੱਲ ਚੀਜ਼ ਲੈਣੀ ਨਾ ਉਹਦਾ ਕੋਈ ਸੁੱਖ ਨਹੀਂ, ਪਤਾ ਹੀ ਕੋਈ ਨਹੀਂ ਕੀ ਨਿਕਲਣਾ, ਸੱਪ ਨਿਕਲਣਾ, ਸ਼ੀਂਹ ਨਿਕਲਣਾ, ਬਹੁਤ ਨਾ ਗਲਤ ਗਲਤ ਜਿਹਾ ਕੰਮ ਹੋ ਜਾਂਦਾ। ਤੇ ਇਹ ਵੀ ਮੇਰੇ ਵੀਰ ਭਰਾ ਨਾ ਥੋੜ੍ਹਾ ਜਿਹਾ ਵੇਖ ਕੇ ਰੱਖਿਆ ਕਰੋ ਯਾਰ, ਜੋ ਜਿਹੜੇ ਵੀ ਆ। ਹੁਣ ਆਹ ਵਾ ਪੰਦਰਾਂ ਸੌ ਨੌਂ, ਇਹ ਐਡਾ ਸ਼ਾਨਦਾਰ ਬੀਜ, ਆਪਾਂ ਸਾਰਾ ਬੀਜ ਇੱਥੋਂ ਰੱਖਣਾ ਗਾ। ਆਪਾਂ ਦੋ ਕਿੱਲੇ ਪਨੀਰੀ ਦੇ ਬੀਜਣੇ ਇੱਥੇ ਵੇਚਣ ਨੂੰ, ਤੇ ਇਹਦੇ 'ਚੋਂ ਆਪਾਂ ਬੀਜ ਰੱਖਣਾ। ਬਹੁਤ ਸੋਹਣਾ ਖੱਤਾ ਹੈਗੀ ਵੀ ਮਧਰੀ ਆ, ਤੇ ਬਾਕੀ ਬਹੁਤ ਸ਼ਾਨਦਾਰ ਝੋਨਾ, ਬਹੁਤ ਸ਼ਾਨਦਾਰ ਝੋਨਾ। ਇਹ ਵੀ ਆਪਾਂ ਆਪਣੇ ਵੀਰ ਕੋਲ ਲਿਆ ਵੀ, ਆਪਣਾ ਸੱਜਣ ਆ, ਬਹੁਤ ਆਪਣਾ ਭਰਾ ਹੀ ਆ, ਜਗਰੂਪ ਸਿੰਘ, ਤੇ ਉਹਦੇ ਕੋਲ ਬੀਜ ਲਿਆ, ਕਿੱਲੇ ਦੀ ਪਨੀਰੀ ਉਹਦੇ ਕੋਲ ਲਈ ਆਪਾਂ, ਤੇ ਬਹੁਤ ਸੋਹਣੀ ਪਨੀਰੀ ਆ ਤੇ ਵਧੀਆ ਵਾ। ਇਹਦੇ ਚੋਂ ਬੀਜ ਰੱਖਣੇ ਹੁਣ ਬੀਜਣ ਨੂੰ। ਬਾਕੀ ਹੋਰ ਮੇਰੇ ਭਰਾ ਸਭ ਠੀਕ ਠਾਕ ਆ? ਕੋਈ ਨਾ ਕਰਦੇ ਆ ਕੰਟੀਨਿਊ, ਮਿਲਦੇ ਤੁਹਾਨੂੰ ਫੇਰ। ਨਿਰਮਾਨ ਸਿੰਘ ਗਿੱਲ ਦੇਖੋ ਬੈਟਰੀ ਜਿੱਦ ਨਾਲ ਪਾਈ, ਕਹਿੰਦਾ ਕਿ ਮੈਂ ਵੀ ਬੈਟਰੀ ਇਦਾਂ ਪਾਪਾ ਪਾਉਣੀ ਆ ਜਿੱਦਾਂ ਤੁਸੀਂ ਪਾਉਂਦੇ ਹੋ। ਬੈਟਰੀ ਪਾਈ ਆ। ਕਿੰਨਵੀਂ ਚ ਪੜ੍ਹਦਾ ਮੇਰਾ ਪੁੱਤ? ਚੱਲ ਦੱਸੋ ਕਿਹੜੀ ਕਿਹੜੀ ਕਲਾਸ ਪੜ੍ਹਦਾ ਮੇਰਾ ਪੁੱਤ?
ਮੈਂ ਉੱਪਰ ਆਈ ਕਲਾਸ ਚ
ਨਹੀਂ, ਉੱਪਰ ਵਾਲੀ ਕਲਾਸ ਚ ਕਿਹੜੀ ਕਲਾਸ ਤੇਰੀ? ਨਰਸਰੀ ਆ ਕਿਹੜੀ ਆ? ਮੈਨੂੰ ਤਾਂ ਪਤਾ ਹੀ ਨਹੀਂ ਮੇਰਾ ਪੁੱਤ, ਮੈਨੂੰ ਮੈਨੂੰ ਤਾਂ ਦੱਸੋ।
ਪਮਨ ਆਈ ਕਲਾਸ ਚ।
ਕਿਹੜੀ ਚ?
ਪਮਨ ਆਈ ਕਲਾਸ।
ਨਹੀਂ ਪਵਨ ਨਹੀਂ, ਤੇਰੀ ਕਲਾਸ ਦਾ ਨਾਂ ਕੀ ਹੈ ਮੇਰਾ ਪੁੱਤ ਦੱਸੋ? L K G. L K G ਹੈ ਮੇਰਾ ਸ਼ੇਰ ਪੁੱਤ ਜਿਹੜਾ ਐਲ ਕੇ ਜੀ ਚ ਹੋ ਗਿਆ। ਤੇ ਅਗਲੇ ਸਾਲ ਇਹਨੇ ਅਗਲੇ ਸਾਲ ਕਿੰਨੀ ਚ ਹੋਣਾ ਇਹਨੇ?
ਅਗਲੇ ਸਾਲ ਯੂਕੇਜੀ ਜਾਣਾ ਮੇਰੇ ਸ਼ੇਰ ਨੇ।
ਇਹਦੇ ਨਾ ਦੋ ਲਾਈਟਾਂ ਲੱਗੀਆਂ, ਦੋ ਲਾਈਟਾਂ।
ਹਾਂ, ਦੋ ਲਾਈਟਾਂ ਲੱਗੀਆਂ ਯਾਰ, ਦੇਖੋ ਐਕਟਿਵ ਤਾਂ ਬਹੁਤ ਹੈ। ਦੇਖ, ਉਹ ਤੇ ਦੇਖਣਾ ਪਵੇ, ਦੇਖਣਾ ਪਵੇ। ਰੀਸ ਜਿਹੜੀ ਆ ਉਹ ਇਹਨੇ ਕਰਨੀ ਕਰਨੀ ਵੀ ਰਾਣੀ ਨੇ ਦੂਜੇ ਨੇ ਰੀਸ ਕੀਤੀ ਤੇ ਮੈਂ ਨਹੀਂ ਕਰਾਂ। ਪੂਰੇ ਪੰਗੇ ਲੈਂਦਾ, ਗੱਲ ਕਰੀਏ। ਉਹ ਯਾਰ ਬੋਰੀਆਂ ਤੁਸੀਂ ਰੱਖੀਆਂ ਕਿਉਂ? ਪਹਿਲਾਂ ਸਵੇਰੇ ਚੁੱਕ ਤੁਹਾਨੂੰ, ਤੁਸੀਂ ਚੱਕੀਆਂ ਕਿਉਂ ਨਹੀਂ? ਆਹੋ, ਤੁਸੀਂ ਕਿਉਂ ਨਹੀਂ ਚੱਕੀਆਂ? ਇਹ ਇਹਨਾਂ ਨੂੰ ਲਾਉਣ ਦਾ ਲੋੜ ਹੀ ਨਹੀਂ ਹੁਣ ਇਹਨਾਂ ਨੂੰ, ਆਵੇ ਕੋਈ ਨਹੀਂ ਲਾਉਣਾ ਇਹਨਾਂ ਨੂੰ, ਚੁੱਕ ਕੇ ਇੱਥੇ ਟਰਾਲੀ ਸੁੱਟ ਦੇ। ਦੇਖੋ ਇਹ ਪਾ ਕੇ ਬੈਟਰੀ ਪੂਰੀ ਮਾਰਦਾ ਨਾ ਟੌਰ। ਕਰੋ ਚੈੱਕ ਇਹਨੂੰ ਕਿੱਡੇ ਭਲਵਾਨ ਨੂੰ, ਨਿਰਮਾਣ ਸਿੰਘ ਨੂੰ। ਕੀ ਨਾਂ ਤੇਰਾ? ਨਿਰਮਾਣ ਸਿੰਘ ਗਿੱਲ। ਅਹ ਨਾ ਪੁੱਤ, ਬੈਟਰੀ ਨਾ ਤੋੜਦੀ। ਇਹ ਮੈਂ ਤੈਨੂੰ ਦੱਸਾਂ, ਘੁੰਮ ਘੁੰਮ ਕੇ ਮਾਰਨਾ, ਖੁੱਲ ਗਈ ਨਾ ਬੈਟਰੀ ਟੁੱਟ ਜਾਣੀ ਆ। ਗਿੱਲ, ਗਿੱਲ ਵਾਲਾ ਗਿੱਲ, ਗਿੱਲ ਵਾਲਾ ਗਿੱਲ, ਗਿੱਲ ਵਾਲਾ ਗਿੱਲ।